ਜਲਾਲਾਬਾਦ ਦੇ ਸਾਬਕਾ ਵਿਧਾਇਕ ਰਮਿੰਦਰ ਸਿੰਘ ਆਂਵਲਾ ਅੱਜ ਉਚੇਚੇ ਤੌਰ ਤੇ ਫਾਜ਼ਿਲਕਾ ਪਹੁੰਚੇ, ਜਿਨ੍ਹਾਂ ਦੇ ਵੱਲੋਂ ਭਾਰੀ ਸਰਦੀ ਨੂੰ ਦੇਖਦੇ ਹੋਏ ਸਫਾਈ ਸੇਵਕਾਂ ਨੂੰ ਗਰਮ ਕੰਬਲ ਅਤੇ ਜੈਕਟਾਂ ਵੰਡੀਆਂ ਗਈਆਂ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਸਾਬਕਾ ਵਿਧਾਇਕ ਰਮਿੰਦਰ ਸਿੰਘ ਆਂਵਲਾ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਅੱਜ ਫਾਜ਼ਿਲਕਾ ਦੇ ਵਿੱਚ ਪਹੁੰਚ ਕੇ ਨਗਰ ਕੌਂਸਲ ਦੇ ਸਫਾਈ ਸੇਵਕਾਂ ਨੂੰ ਜੈਕਟ ਅਤੇ ਔਰਤਾਂ ਨੂੰ ਗਰਮ ਕੰਬਲ ਤਕਸੀਮ ਕੀਤੇ ਗਏ ਨੇ। ਉਹਨਾਂ ਨੇ ਕਿਹਾ ਕਿ ਸਫਾਈ ਸੇਵਕਾਂ ਦੇ ਵੱਲੋਂ ਸ਼ਹਿਰ ਨੂੰ ਚਮਕਾਉਣ ਦੇ ਲਈ ਕੋਈ ਕਸਰ ਨਹੀਂ ਛੱਡੀ ਜਾਂਦੀ ਹੈ ਅਤੇ ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਸੁੱਤੇ ਪਏ ਹੁੰਦੇ ਹਾਂ ਤੇ ਆਪ ਅਤੇ ਇਹ ਲੋਕ ਆਪਣਾ ਕੰਮ ਕਰਕੇ ਸ਼ਹਿਰ ਨੂੰ ਇੱਕ ਸੁੰਦਰ ਰੂਪ ਦਿੰਦੇ ਨੇ। ਉਹਨਾਂ ਨੇ ਕਿਹਾ ਕਿ ਅੱਜ ਫਾਜ਼ਿਲਕਾ ਦੇ ਵਿੱਚ ਪਹੁੰਚ ਕੇ ਉਹਨਾਂ ਦੇ ਵੱਲੋਂ ਇਹ ਸੇਵਾ ਕੀਤੀ ਗਈ ਅਤੇ ਨਾਲ ਹੀ ਸਾਬਕਾ ਵਿਧਾਇਕ ਰਮਿੰਦਰ ਸਿੰਘ ਆਂਵਲਾ ਨੇ ਕਿਹਾ ਕਿ ਜਿਨ੍ਹਾਂ ਆਗੂਆਂ ਦੇ ਵੱਲੋਂ ਉਹਨਾਂ ਨੂੰ ਸਹਿਯੋਗ ਦਿੱਤਾ ਗਿਆ ਹੈ, ਉਹ ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਨੇ।
ਪੁੱਜਿਓ ਜੀ, ਕੀ ਮੁੱਖ ਕਾਰਨ ਹੈ?
ਕੋਈ ਕੋਈ ਮੁੱਦਾ ਨਹੀਂ, ਠੰਡ ਬੜੀ ਪੈਂਦੀ ਪਈ ਹੈ ਔਰ ਜਿਹੜੇ ਲੋਕ ਸ਼ਹਿਰ ਨੂੰ ਸਾਫ਼ ਰੱਖਦੇ ਆ, ਆਪਾਂ ਨੂੰ ਵਧੀਆ ਤੰਦਰੁਸਤੀ ਲਈ ਆਪਣੇ ਲਈ ਸ਼ਹਿਰ ਨੂੰ ਸਫਾਈ ਕਰਦੇ ਆ, ਉਹਨਾਂ ਦੀ ਮਦਦ ਕਰਨ ਆਏ ਆ। ਉਹਨਾਂ ਦਾ ਥੋੜਾ ਜਿਹਾ ਸਹਿਯੋਗ ਕੀਤਾ ਸਾਰਿਆਂ ਨੇ ਰਲ ਕੇ। ਮੈਂ ਰੰਜਮ ਜੀ ਦਾ, ਪ੍ਰਧਾਨ ਜੀ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਰੇ ਐਮਸੀ ਸਾਹਿਬਾਨਾਂ ਦਾ, ਜਿਨ੍ਹਾਂ ਨੇ ਨਾਲ ਮਿਲ ਕੇ ਇਸ ਮੁਹਿੰਮ ਦੇ ਵਿੱਚ ਸਾਥ ਦਿੱਤਾ।
ਸਰ, ਪਾਰਟੀ ਲੈਵਲ ਤੇ ਕਿ ਦੋਸਤਾਂ ਨਾਲ ਮਿਲ ਕੇ ਜੀ?
ਲੈ ਜੀ, ਇਹ ਸਾਰਾ ਦੋਸਤਾਂ ਨੂੰ।
ਦੋਸਤਾਂ ਨਾਲ ਮਿਲ ਕੇ।
ਦੋ ਹਜ਼ਾਰ ਸਤਾਈ ਦੀਆਂ ਚੋਣਾਂ ਕਿੱਥੋਂ ਲੜੋਗੇ ਇਸ ਵਾਰ?
ਜਿੱਥੋਂ ਹੁਕਮ ਹੋਊਗਾ ਪਰਮਾਤਮਾ ਦਾ, ਉੱਥੋਂ।
ਇਹ ਕਾਂਗਰਸ ਦੇ ਪੋਸਟਰਾਂ ਤੇ ਨਾ ਘੁਬਾਇਆ ਜੀ ਦੀ ਫੋਟੋ ਨਹੀਂ
ਫੋਟੋ ਗਾਇਬ ਹੈ ਜ਼ਿਲ੍ਹਾ ਪ੍ਰਧਾਨ ਦੀ।
ਮੈਨੂੰ ਇਸ ਬਾਰੇ ਨਹੀਂ ਪਤਾ, ਇਹ ਜਿਹੜੇ ਲੀਡਰ ਸਾਹਿਬਾਨਾਂ ਦੀਆਂ ਲੱਗੀਆਂ ਉਹਨਾਂ ਨੂੰ ਪਤਾ।
ਠੀਕ।
ਜੀ।
ਸਾਰੇ ਫਾਜ਼ਿਲਕਾ ਦੇ ਮੌਜੂਦ ਪ੍ਰਧਾਨ ਸਾਹਿਬਾਨ, ਸਾਡੇ ਐਮਸੀ ਸਾਹਿਬਾਨ, ਔਰ ਮੈਂ ਸਮਝਦਾ ਕਿ ਸ਼ਹਿਰ ਨੂੰ ਚਮਕਾਉਣ ਦੇ ਵਿੱਚ ਜਿਹੜੇ ਕਿ ਅਸੀਂ ਸਾਰੇ ਸੁੱਤੇ ਹੁੰਨੇ ਆ ਔਰ ਆਪ ਲੋग सुबह जल्दी उठ के हमारे उठने से पहले जो शहर को चमका रहे हो, सबसे पहले तो आपको शाबाश है और धन्यवाद है कि आप जैसा काम कोई नहीं करता। ठंड बहुत पड़ रही है तो हम सभी ने राय की, तो प्रधान जी ने कहा कि जो शहर के लिए इतना कुछ करते हैं तो हमें भी कुछ ना कुछ करना चाहिए। और मैं प्रधान जी और हम सब मिलके आपके लिए जैकेट्स लेके आए हैं और ਜਿਹੜੀਆਂ ਸਾਡੀਆਂ ਮਾਤਾਵਾਂ हैं उनके लिए कंबल प्रधान जी को हम हैंड ओवर कर देंगे। इनको कंबल भी दे देना, जैकेट जो आपको देंगे आप अपने बच्चे को दे देना। और आप सभी का बहुत बहुत धन्यवाद, ਪ੍ਰਧਾਨ ਜੀ ਦਾ ਔਰ ਸਾਰੇ ਐਮਸੀ ਸਾਹਿਬਾਨ ਦਾ, ਰੰਜਮ ਜੀ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਸਮਾਜ ਦੀ ਸੇਵਾ ਦੇ ਲਈ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਸਮਾਜ ਦੀ ਸੇਵਾ ਕਰੀਏ। ਸਮਾਜ ਦੇ ਵਿੱਚ ਹਰ ਇੱਕ ਵਰਗ ਨੂੰ ਚੰਗਾ ਜੀਣ ਦਾ ਹੱਕ ਹੈ ਔਰ ਜਿਹੜੇ ਆਪਾਂ ਲੋਕ ਸੁਸਾਇਟੀ ਨੂੰ ਚਲਾਣੇ ਆ, ਆਪਣਾ ਵੀ ਫਰਜ਼ ਬਣਦਾ ਹੈ ਕਿ ਸਾਰਿਆਂ ਨੂੰ ਉਹ ਮੌਕਾ ਦਿਵਾਉਣ ਦੇ ਵਿੱਚ ਉਹਨਾਂ ਦੀ ਮਦਦ ਕਰੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ, ਜੈ ਭਾਰਤ।
ਇੱਕ ਨਾ ਇੱਕ ਰਿਕੁਐਸਟ ਹੈ।